ਗੈਰ ਜ਼ਿੰਮੇਵਾਰ ਨੇ ਸਾਪੇ ਨਾਲ ਗੱਲ ਕਰਦਾ ਤੂੰ ਬਹਿਸ ਨਾ।
ਮੈਂ ਕੋਈ ਸਾਰੇ ਇਹਨਾਂ ਨੂੰ ਕੁਝ ਕਿਹਾ? ਇੱਧਰ ਨੂੰ ਹੋ ਜਾ। ਉਹ ਸੀਨੀਅਰ ਤੁਹਾਡੇ ਖੜੇ ਆ, ਉਹਨਾਂ ਨੇ ਤਾਂ ਮੈਨੂੰ ਕੁਝ ਕਿਹਾ ਨਹੀਂ।
ਸਾਰਾ ਕੁਝ ਸੀਨੀਅਰ ਨਹੀਂ, ਡਿਊਟੀ ਜੂਨੀਅਰ ਦੀ ਹੁੰਦੀ ਹੈ, ਸੀਨੀਅਰ ਦੀ ਸੁਪਰਵਿਜ਼ਨ ਹੁੰਦੀ ਹੈ।
ਸੀਨੀਅਰ
ਤੈਨੂੰ ਪਤਾ ਹੋਣਾ ਚਾਹੀਦਾ ਇਹ ਗੱਲ।
ਤੂੰ ਤੂੰ ਨਾ ਗੱਲ ਕਰ, ਫੇਰ ਉਹੀ ਗੱਲ ਕਰਦੇ ਆ।
ਹਾਂ, ਮੈਂ ਤੈਨੂੰ ਤੇਰੇ ਬਾਬੂ ਜੀ ਕਿਹਾ।
ਉਹ ਚਲੇ ਜਾ ਯਾਰ, ਤੂੰ ਬੜਾ ਲੀਡਰ ਬੰਦਾ ਆ। ਮੈਂ
ਮੈਂ ਵੇਖੀ ਹੈ ਲੀਡਰੀ, ਜਾਣਦਾ ਮੈਂ।
ਮੇਰਾ ਨਾਮ ਨਾਮ ਸੌ ਮੈਂ ਕਰੋਨਾ ਤੈਨੂੰ ਤੇਰੀ ਮੈਂ ਕਰੋਨਾ ਤੈਨੂੰ ਸਸਪੈਂਡ
ਮੇਵਾ ਸਿੰਘ ਨਾਮ, ਬੈਂਚ ਨੰਬਰ ਤਿੰਨ ਸੌ ਛੇ ਹੈ। ਤੂੰ ਮੈਨੂੰ ਡਿਸਮਿਸ ਕਰਾ ਦੀ।
ਪੇਸ਼ ਕਰ
ਤੇਰੇ ਵਰਗੇ ਕਈ ਆਏ।
ਨਹੀਂ, ਮੈਂ ਤੈਨੂੰ ਕਰੋਨਾ ਸਸਪੈਂਡ।
ਤੂੰ ਹੁਣ ਮਿੰਟ ਲਾ।
ਮੈਂ ਤੈਨੂੰ ਹੁਣੀ ਦਿਖਾ ਦੂੰ, ਕੱਲ ਹੀ ਦਿਖਾ ਦੂੰ ਤੈਨੂੰ ਤੈਨੂੰ ਕੱਲ ਹੀ ਦਿਖਾ ਦੂੰ, ਤੈਨੂੰ ਸਸਪੈਂਡ ਕਰਾ ਕੇ ਛੱਡੂ ਮੈਂ। ਯਾਰ, ਬੋਲਣ ਦੀ ਅਕਲ ਨਹੀਂ ਹੈਗੀ, ਕਿੱਦਾਂ ਬੋਲਣ ਦੇ ਆ ਯਾਰ। ਅਸੀਂ ਖੜੇ ਆ, ਸਾਡੇ ਐਮਐਲਏ ਉਹ ਆਏ ਆ, ਭੋਲਾ ਜੀ ਆਏ ਆ। ਇਹ ਬੰਦੇ ਵਿੱਚ ਨਾ ਖੁਸ਼ ਨਹੀਂ ਪਾਰਟੀ ਤੋਂ। ਮੈਂ ਦੇਖਿਆ ਇਦਾਂ ਦੇ ਜਿਹੜੇ ਬੰਦੇ ਗੱਲ ਕਰਦੇ ਆ। ਭਾਜੀ ਸੀਨੀਅਰ ਖੜੇ ਆ, ਐਸਐਚਓ ਸਾਹਿਬ ਖੜੇ ਆ। ਯਾਰ, ਕੋਈ ਕਮਾਲ ਦੀ ਗੱਲ ਆ।
ਚਲੇ ਜਾ ਯਾਰ ਤੂੰ, ਬਸ ਠੀਕ ਆ ਹੁਣ, ਕੋਈ ਗੱਲ ਨਹੀਂ ਯਾਰ, ਤੂੰ ਡਿਊਟੀ ਆ ਉਹਦੀ ਵੀ, ਉਹਦੀ ਡਿਊਟੀ ਆ ਯਾਰ ਉਹਦੀ, ਕੋਈ ਗੱਲ
ਸਰ ਜੀ, ਤੁਸੀਂ ਵੀ ਤਾਂ ਬੈਠੇ ਆ, ਅਸੀਂ ਵੀ ਲੀਡਰ ਬਣੇ। ਅਸੀਂ ਪਾਰਟੀ ਦਾ ਪ੍ਰੋਗਰਾਮ ਆ, ਸਾਡੇ ਖੰਗੂੜਾ ਜੀ ਦਾ ਪ੍ਰੋਗਰਾਮ, ਉੱਤੇ ਆਏ ਆ ਅਸੀਂ। ਇਹਦਾ ਫਾਲਤੂ ਬੰਦ- ਮਤ- ਮਤਲਬ ਨਹੀਂ ਬਣਦਾ। ਇਹਨਾਂ ਇਦਾਂ ਦੇ ਬੰਦੇ ਨੂੰ ਸਮਝਾਓ ਸਰ।
ਖੜ ਗਏ ਤੁਸੀਂ।
ਰਸਤੇ ਯਾਰ, ਮੈਂ ਕਿਹੜੀ ਭਾਈ ਟਰੱਕ ਦੀ ਜਗ੍ਹਾ ਮਲਦਾ।
ਚਲੋ ਠੀਕ ਆ, ਜਾਓ ਯਾਰ ਤੁਸੀਂ, ਬਹਿਸ ਨਾ ਕਰੋ।